ਮੈਂ ਅੱਜ ਤੁਹਾਨੂੰ ਇੱਕ ਚੁਟਕਲਾ ਅਤੇ ਇੱਕ ਛੋਟੀ ਮਿੰਨੀ ਕਹਾਣੀ ਸੁਣਾਊਂਗਾ। ਇੱਕ ਪੜ੍ਹਿਆ ਹੋਇਆ ਕਨੇਡੀ ਕੁੱਤਾ ਭਾਰਤ ਦੇ ਵਿੱਚ ਆਇਆ। ਕੁੱਤਾ ਬੜਾ ਹੀ ਖੁਸ਼ ਜਾਪਦਾ ਜਦੋਂ ਦਾ ਇੱਥੇ ਡੇਰਾ ਲਾਇਆ। ਚੈਨਲ ਵਾਲੇ ਪੁੱਛਣ ਕੁੱਤੇ ਨੂੰ, ਇੰਨਾ ਵਧੀਆ ਦੇਸ਼ ਕੈਨੇਡਾ ਕਿਹੜੀ ਗੱਲੋਂ ਛੱਡਿਆ? ਸੱਚ ਸੱਚੋ ਸੱਚ ਦੱਸ, ਤੈਨੂੰ ਭਾਰਤ ਕਿਹੜੀ ਗੱਲੋਂ ਚੰਗਾ ਲੱਗਿਆ? ਕੁੱਤਾ ਕਹਿੰਦਾ, ਖਾਣ ਪੀਣ ਸਭ ਕੁਝ ਠੀਕ ਸੀ, ਇੱਕ ਆਦਤ ਕਰਕੇ ਮਾਰ ਬੜੀ ਮੈਂ ਖਾਧੀ। ਮੈਂ ਕਿਹਾ ਚੱਲ ਮਣਾ ਭਾਰਤ ਚੱਲੀਏ, ਜਿੱਥੇ ਹਰ ਇੱਕ ਨੂੰ ਭੌਂਕਣ ਦੀ ਪੂਰੀ ਆਜ਼ਾਦੀ, ਜਿੱਥੇ ਹਰ ਇੱਕ ਨੂੰ ਭੌਂਕਣ ਦੀ ਪੂਰੀ ਆਜ਼ਾਦੀ। ਛੋਟੀ ਕਹਾਣੀ। ਬਾਬਾ ਗਪੌੜ ਦਾਸ ਪ੍ਰਵਚਨ ਦੇ ਰਹੇ ਸਨ। ਵੱਡੀ ਗਿਣਤੀ ਵਿੱਚ ਸੰਗਤਾਂ ਸੁਣ ਰਹੀਆਂ ਸਨ। ਉਹਨਾਂ ਨੇ ਕਿਹਾ, ਭਾਈ, ਰੱਬ ਤੁਹਾਡੇ ਅੰਦਰ ਹੀ ਹੈ ਜੋ ਤੁਹਾਡੀ ਰੱਖਿਆ ਕਰਦਾ ਹੈ। ਉਸ ਨੂੰ ਹਮੇਸ਼ਾ ਯਾਦ ਕਰਿਆ ਕਰੋ, ਨਾਮ ਜਪਿਆ ਕਰੋ। ਕਥਾ ਦੇ ਅਖੀਰ ਵਿੱਚ ਕਿਹਾ, ਪੰਜ ਚੋਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਤੁਹਾਡੇ ਅੰਦਰ ਹੀ ਹਨ ਜੋ ਤੁਹਾਡੇ ਚੰਗੇ ਗੁਣਾਂ ਨੂੰ ਲੁੱਟ ਰਹੇ ਹਨ। ਸਾਰੀ ਸੰਗਤ ਦੇ ਵਿੱਚੋਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਉੱਠਿਆ। ਉਸਨੇ ਬੇਨਤੀ ਕੀਤੀ, ਬਾਬਾ ਜੀ ਦੱਸੋ, ਪਹਿਲਾਂ ਤੁਸੀਂ ਕਿਹਾ ਵੀ ਰੱਬ ਵੀ ਬੰਦੇ ਦੇ ਅੰਦਰ ਹੈ ਅਤੇ ਬਾਅਦ 'ਚ ਕਹਿੰਦੇ ਜਿਹੜੇ ਪੰਜ ਚੋਰ ਹੈ ਤੁਹਾਡੇ ਗੁਣਾਂ ਨੂੰ ਲੁੱਟੀ ਜਾਂਦੇ ਆ, ਉਹ ਵੀ ਤੁਹਾਡੇ ਅੰਦਰ ਹੀ ਹੈ, ਅਤੇ ਕੀ ਗੱਲ ਰੱਬ ਉਹਨਾਂ ਚੋਰਾਂ ਨੂੰ ਰੋਕਦਾ ਨਹੀਂ ਗਾ, ਸਾਡੇ ਗੁਣ ਜਿਹੜੇ ਚੰਗੇ ਲੁੱਟੀ ਜਾਂਦੇ ਹਨ? ਕਿ ਰਾਜਸੀ ਪਾਰਟੀਆਂ ਵਾਂਗੂ ਚੋਰ ਅਤੇ ਰੱਬ ਰਲੇ ਆ ਵਈ ਦੀ।